ਹੁਣ ਸ਼ਤਾਬਦੀ ਮਨਾ ਰਹੇ ਹਾਂ, ਬਹੁਤ ਜਗ੍ਹਾ ਦੇ ਉੱਤੇ ਸਾਨੂੰ ਜਿਹੜੇ ਬੈਨਰ ਮਿਲਣਗੇ, ਹੋਰਡਿੰਗ ਲੱਗੇ ਹੋਏ ਮਿਲਣਗੇ, ਤੇਗ ਬਹਾਦਰ ਹਿੰਦ ਦੀ ਚਾਦਰ, ਤੇਗ ਬਹਾਦਰ ਹਿੰਦ ਦੀ ਚਾਦਰ, ਸਾਨੂੰ ਇਹ ਲੱਗੇ ਹੋਏ ਮਿਲਣਗੇ। ਪਰ ਕਿਤੇ ਆਪਾਂ ਸੋਚਣਾ ਕਰੀਏ ਵੀ ਕੀ ਇਹ ਸਤਿਗੁਰ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮਹਾਰਾਜ, ਉਹਨਾਂ ਦੀ ਸ਼ਖਸੀਅਤ ਜਿਹੜੀ ਹੈ, ਉਹ ਕਿਸੇ ਇੱਕ ਫਿਰਕੇ ਤੱਕ ਸੀਮਤ ਨਹੀਂ ਕਰ ਰਹੇ ਅਸੀਂ। ਗੁਰਦੇਵ ਸੱਚੇ ਪਾਤਸ਼ਾਹ ਜੀ ਜਿਹੜੀ ਸ਼ਖਸੀਅਤ ਨੂੰ, ਬਹੁਤ ਵੱਡੀ ਸ਼ਖਸੀਅਤ ਹੈ। ਅਸਲ ਦੇ ਅੰਦਰ ਨਾ ਜੀ, ਜਦੋਂ ਅਸੀਂ ਨਜ਼ਰੀਆ ਇੱਕ ਡੂੰਘੀ ਵਿਚਾਰ ਵਾਲਾ ਲਵਾਂਗੇ, ਜਦੋਂ ਗੁਰੂ ਨਾਨਕ ਦੇ ਘਰ ਦੇ ਸਿਧਾਂਤ ਨੂੰ ਵੇਖਾਂਗੇ, ਤੇ ਉੱਥੇ ਸਾਡੇ ਸਾਹਮਣੇ ਇੱਕ ਵੱਡਾ ਪਹਿਲੂ ਦਿਖੇਗਾ। ਉਹ ਪਹਿਲੂ ਕੀ ਹੈ? ਗੁਰੂ ਕਲਗੀਧਰ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਦਰਬਾਰੀ ਕਵੀ ਨੇ ਜਿਹੜਾ ਨਾ ਅਸਲ ਦੇ ਵਿੱਚ ਢੁਕਵਾਂ ਸ਼ਬਦ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀਆਂ ਦੇ ਪ੍ਰਤੀ ਬਣਦਾ ਹੈ, ਉਹ ਬਣਦਾ ਹੈ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ, ਪ੍ਰਗਟ ਭਏ ਗੁਰੂ ਤੇਗ ਬਹਾਦਰ। ਸਗਲ ਸ੍ਰਿਸ਼ਟ ਪੈ ਢਾਪੀ ਚਾਦਰ, ਕੇਵਲ ਹਿੰਦ ਦੀ ਚਾਦਰ ਨਹੀਂ। ਠੀਕ ਆ, ਹਾਲਾਤ ਪੈਦਾ ਹੋਏ ਉਸ ਵੇਲੇ, ਇਸ ਤਰ੍ਹਾਂ ਦੇ ਹਾਲਾਤ ਸਨ ਵੀ ਮੁਗਲਾਂ ਦੀ ਹਕੂਮਤ, ਮੁਸਲਮਾਨਾਂ ਦੀ ਹਕੂਮਤ ਆ, ਹਿੰਦੂਆਂ ਉੱਤੇ ਅਤਿਆਚਾਰ ਕੀਤੇ ਜਾ ਰਹੇ ਨੇ। ਤੇ ਗੁਰਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਕੋਲ ਕਸ਼ਮੀਰੀ ਪੰਡਤ ਆਏ, ਹਿੰਦੂ ਪੰਡਤ ਆਏ, ਉਹਨਾਂ ਨੇ ਆਪਣੀ ਫਰਿਆਦ ਰੱਖੀ। ਮਹਾਰਾਜ ਜੀ ਦੀ ਆਵਾਜ਼ ਜਿਹੜੀ ਉੱਠਦੀ ਹੈ, ਜ਼ੁਲਮ ਦੇ ਵਿਰੁੱਧ ਆਵਾਜ਼ ਉੱਠੀ ਹੈ। ਮੈਂ ਤੇ ਅਕਸਰ ਬੇਨਤੀ ਕਰਦਾ ਹੁੰਨਾ ਵੀ ਇਹੀ ਭੁਲੇਖਾ ਪਿਆ ਸੀ ਕਾਜੀ ਨੂੰ। ਕਾਜੀ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨਾਲ ਵਾਰਤਾਲਾਪ ਹੋਇਆ ਦਿੱਲੀ ਦੇ ਵਿਖੇ ਚਾਂਦਨੀ ਚੌਂਕ ਵਿੱਚ। ਉਹ ਕਹਿੰਦਾ ਵੀ ਮੈਂ ਤੁਹਾਡਾ ਫਲਸਫਾ ਪੜ੍ਹਿਆ, ਤੁਹਾਡਾ ਇਤਿਹਾਸ ਪੜ੍ਹਿਆ, ਬਿਲਕੁਲ ਵੱਖਰਾ ਹੈ, ਜੁਦਾ ਹੈ, ਤੁਹਾਡੇ ਵਿਚਾਰਧਾਰਾ ਨਾਲ ਮੇਲ ਨਹੀਂ ਖਾਂਦੀ, ਪਰ ਤੁਸੀਂ ਕਿਉਂ ਇਹਨਾਂ ਦੇ ਜਨੇਊ ਵਾਸਤੇ ਆ ਗਏ? ਤੇ ਕਾਜੀ ਨੂੰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਆਖਿਆ ਸੀ, ਕਾਜੀ ਜੀ, ਮੈਂ ਆਇਆ ਜਨੇਊ ਵਾਸਤੇ ਆ, ਪਰ ਮੈਂ ਇਹਨਾਂ ਦੇ ਜਨੇਊ ਵਾਸਤੇ ਨਹੀਂ ਆਇਆ, ਮੈਂ ਉਹ ਜਨੇਊ ਵਾਸਤੇ ਆਇਆ ਹਾਂ ਜਿਹੜਾ ਜਨੇਊ ਹੈ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ, ਜਿਹੜਾ ਆਸਾ ਕੀ ਵਾਰ ਦੇ ਵਿੱਚ ਆਪਾਂ ਪੜ੍ਹਦੇ ਹਾਂ ਜੀ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹੈ ਤਾ ਪਾਂਡੇ ਘਤ। ਮੈਂ ਉਸ ਜਨੇਊ ਵਾਸਤੇ ਆਇਆ ਜਿਹਦਾ ਮੁੱਢ ਦਇਆ ਤੋਂ ਬੱਝਦਾ ਹੈ। ਕਾਜੀ ਜੀ, ਅੱਜ ਤੁਹਾਡੀ ਹਕੂਮਤ ਹੈ, ਹਿੰਦੂਆਂ ਉੱਤੇ ਅਤਿਆਚਾਰ ਕੀਤੇ ਜਾ ਰਹੇ ਨੇ, ਉਹ ਹਿੰਦੂ ਵੀਰ ਸਾਡੇ ਕੋਲ ਆਏ ਨੇ, ਅਸੀਂ ਉਹਨਾਂ ਦੇ ਹੱਕ ਵਿੱਚ ਤੁਹਾਡੇ ਵਿਰੋਧ ਕਰਦੇ ਪਏ ਹਾਂ, ਆਪਣਾ ਬਲੀਦਾਨ ਦੇਣ ਵਾਸਤੇ ਵੀ ਤਿਆਰ ਹਾਂ। ਤੇ ਜੇ ਕਿਤੇ ਹਿੰਦੂਆਂ ਦੀ ਹਕੂਮਤ ਹੁੰਦੀ, ਮੁਸਲਮਾਨਾਂ ਉੱਤੇ ਅਤਿਆਚਾਰ ਕੀਤੇ ਜਾਂਦੇ ਹੁੰਦੇ, ਮੁਸਲਮਾਨ ਗੁਰੂ ਨਾਨਕ ਦੇ ਘਰ ਵਿੱਚ ਸ਼ਰਨ ਲੈਣ ਦੇ ਵਾਸਤੇ ਆਉਂਦੇ, ਤੇ ਅਸੀਂ ਉਹਨਾਂ ਦੀ ਬਾਂਹ ਫੜਨੀ ਸੀ, ਅਸੀਂ ਉਹਨਾਂ ਦੇ ਹੱਕ ਵਿੱਚ ਖੜਨਾ ਸੀ, ਮੁਸਲਮਾਨਾਂ ਦੇ ਹੱਕ ਵਿੱਚ ਖੜਨਾ ਸੀ। ਇਹ ਗੁਰੂ ਨਾਨਕ ਦੇ ਘਰ ਦੀ ਖੇਡ ਹੈ, ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ, ਕਿਉਂਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮਹਾਰਾਜ ਇੱਕ ਫਿਰਕੇ ਦੀ ਗੱਲ ਨਹੀਂ ਹੈ, ਗੁਰੂ ਨਾਨਕ ਦੇ ਘਰ ਦੀ ਖੇਡ ਹੈ, ਮਾਨਵਤਾ ਦੀ ਖੇਡ ਹੈ, ਮਾਨਵਤਾ ਦੀ ਵਿਚਾਰਧਾਰਾ ਦੀ ਗੱਲ ਕਰਦੀ ਹੈ, ਇਨਸਾਨੀਅਤ ਦੀ ਵਿਚਾਰਧਾਰਾ ਦੀ ਗੱਲ ਕਰਦੀ ਹੈ, ਹਿਊਮਨ ਰਾਈਟਸ ਦੀ ਗੱਲ ਕਰਦੀ ਹੈ, ਮਨੁੱਖੀ ਹੱਕਾਂ ਦੀ ਗੱਲ ਕਰਦੀ ਹੈ। ਸੋ ਇਹ ਪੱਖ ਜਿਹੜਾ ਹੈ।